ਹੁਣ ਆਪ ਆਪ ਭੱਜਦੇ ਫਿਰਦੇ ਨੇ। ਜਦ ਹਿੰਮਤ ਹੁੰਦੀ ਨਾ ਫਿਰ, ਜਦੋਂ ਡਿੰਪੀ ਨੇ ਕਿਹਾ ਸੀਗਾ ਵੀ ਜਾਂ ਤਾਂ ਤੁਸੀਂ ਆਪ ਲੜ ਲਓ, ਮੈਂ ਤੁਹਾਡੇ ਨਾਲ ਖੜੂੰ, ਜਾਂ ਫਿਰ ਮੈਨੂੰ ਲੜਾਓ। ਤੇ ਹੁਣ ਨਾ ਡਿੰਪੀ ਰੇ ਨਾ ਆਪ ਲੜੂ, ਆਪ ਕਿਤੇ ਲੜ ਲੂ? ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਮੈਂ ਤਾਂ ਮੈਂ ਤਾਂ ਪਾਰਲੀਮੈਂਟ 'ਚ ਵੀ ਮੇਰਾ ਪੇਚਾ ਉੱਥੇ ਹੀ ਪੈਂਦਾ ਸੀ। ਮੈਂ ਤਾਂ ਰੋਜ਼ ਲੜਦਾ ਸੀ ਨਾ ਨਾ ਵੀ ਤੁਸੀਂ ਖਾ ਕੇ ਲੁੱਟ ਕੇ, ਤੁਸੀਂ ਤੁਸੀਂ ਸਾਡੀ ਜਵਾਨੀ ਬਰਬਾਦ ਕਰਤੀ, ਤੁਸੀਂ ਸਾਡਾ ਬੁਢਾਪਾ ਖਾ ਗਏ, ਸਾਡੇ ਬਚਪਨ ਖਾ ਗਏ, ਆਓ। ਉਹ ਨਹੀਂ ਆਉਂਦੇ ਜੀ, ਉਹ ਉਹ ਨਹੀਂ ਆਉਂਦੇ ਜੀ। ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਹੁਣ ਉਹ ਜ਼ਮਾਨੇ ਨਹੀਂ ਰਹੇ ਜਦੋਂ ਇੱਕ ਲਾਣੇਦਾਰ ਦੇ ਕਹਿਣ ਤੇ ਪੱਚੀ ਦੀਆਂ ਪੱਚੀ ਘਰ ਦੀਆਂ ਵੋਟਾਂ ਪੰਥ ਨੂੰ। ਹੁਣ ਨਹੀਂ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਪੰਥ ਵਾਲੀ ਹੈ ਨਹੀਂ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ, ਗਿੱਦੜਬਾਹੇ ਵਾਲਿਓ, ਕੱਲੇ ਕੱਲੇ ਪਿੰਡ ਦਾ ਮੈਂ ਨਕਸ਼ਾ ਜਾਣਦਾ, ਔਰ ਤੁਸੀਂ ਜੋ ਜਿਵੇਂ ਡਿੰਪੀ ਹੋਰਾਂ ਤੋਂ ਮਿਲਦੇ ਰਹਿੰਦੇ ਹੋ, ਕੋਈ ਕਿਸੇ ਪਿੰਡ ਦੀ ਕੋਈ ਪ੍ਰੋਬਲਮ, ਕਿਸੇ ਕਿਸਮ ਦੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੈ, ਕੋਈ ਪੁਰਾਣੇ ਨੂੰ ਠੀਕ ਕਰਨਾ ਹੈ, ਤਾਂ ਜਿਹੜੇ ਇਹਨਾਂ ਨੂੰ ਡਿੰਪੀ ਹੋਰਾਂ ਨਾਲ ਸਲਾਹ ਕਰ ਲਓ, ਇਹ ਮੈਨੂੰ ਦੱਸ ਦੇਣਗੇ ਨਾਲ ਦੀ ਨਾਲ ਤੁਹਾਡਾ ਕਿਹੜਾ ਕੰਮ ਹੈ। ਕਿਉਂਕਿ ਮੈਂ ਅੱਜ ਇੰਨਾ ਖੁਸ਼ ਹਾਂ ਕਿ ਬਹੁਤ ਘੱਟ ਮੌਕੇ ਮਿਲਦੇ ਆ ਜਦੋਂ ਤੁਸੀਂ ਤੁਹਾਨੂੰ ਪਾਰਟੀ ਦੇ ਵਿੱਚ ਹੀਰੇ, ਜਿਹੜੇ ਹੀਰੇ ਨੇ ਉਹ ਮਿਲਦੇ ਹੋਣ ਤੁਹਾਨੂੰ ਜੀ, ਤਾਜ 'ਚ ਰੱਖਾਂਗੇ। ਇਸ ਹੀਰੇ ਨੂੰ ਅਸੀਂ ਆਪਣੇ ਆਪਣੇ ਤਾਜ ਦੇ ਵਿੱਚ ਜੜ ਕੇ ਰੱਖਾਂਗੇ। ਕਿਉਂ ਇਹ ਹੀਰੇ ਦੀ ਚਮਕ ਜਿਹੜੀ ਹੈ ਫਿੱਕੀ ਨਹੀਂ ਪੈਣ ਦੇਣੀ। ਕਿਉਂਕਿ ਜਦੋਂ ਕੋਈ ਬੰਦਾ ਇੰਨਾ, ਹਾਲਾਂਕਿ ਤਾਂ ਕਹਿੰਦੇ ਮੈਂ ਤਾਂ ਛੱਡਣ ਚੱਲਿਆ ਸੀ ਬਾਈ। ਮੈਂ ਕਿਹਾ ਛੱਡਣਾ ਕਿਉਂ ਯਾਰ? ਕਹਿੰਦੇ ਮੈਂ ਰਾਜਨੀਤੀ ਤੋਂ ਤੰਗ ਆ ਗਿਆ। ਮੈਂ ਮੈਂ ਤਾਂ ਮੈਂ ਕਿਹਾ ਇੱਕ ਵਾਰੀ ਯਕੀਨ ਕਰਕੇ ਦੇਖ। ਮੈਂ ਕਿਹਾ ਬਟੂਆ ਜਿੱਥੇ ਗਵਾਚਿਆ ਹੋਵੇ ਉੱਥੇ ਹੀ ਆਉਂਦਾ ਹੁੰਦਾ, ਠੀਕ ਹੈ ਨਾ? ਹੁਣ ਬਟੂਆ ਨਕੋਦਰ ਗਵਾਚ ਗਿਆ, ਭਾਲੀ ਜਾਈਏ ਇੱਥੇ ਤਾਂ ਆਪਾਂ ਮਲੋਟ। ਸੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ ਅਠੱਤੀ ਸਾਲ ਲੱਗ ਗਏ, ਪ੍ਰਮਾਤਮਾ ਨੇ ਮੌਕਾ ਦਿੱਤਾ, ਅਠੱਤੀ ਸਾਲ ਤੈਨੂੰ ਲੱਗਿਆ ਵੀ ਨਹੀਂ ਪ੍ਰੋਪਰ ਲੱਗੇ, ਉਹੀ ਅਠੱਤੀ ਸਾਲ ਕਈ ਵਾਰੀ ਪ੍ਰਮਾਤਮਾ ਦੋ ਸਾਲ 'ਚ ਵੀ ਪੂਰੇ ਕਰ ਦਿੰਦਾ ਹੈ, ਉਹੀ ਅਠੱਤੀ ਸਾਲ ਦਸ ਸਾਲ 'ਚ ਵੀ ਪੂਰੇ। ਸੋ ਪਬਲਿਕ ਹੈ, ਲੋਕ ਹੈ, ਲੋਕਾਂ ਦਾ ਪਿਆਰ ਤੁਹਾਡੇ ਨਾਲ ਹੈ। ਹੋਰ ਤੁਹਾਡੇ ਕੋਲੇ ਸਭ ਤੋਂ ਵੱਡੀ ਪ੍ਰਾਪਰਟੀ ਇਹੀ ਹੈ ਜੀ। ਔਰ ਇਹਨਾਂ ਦੀ ਪਿਆਰ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ, ਕੋਈ ਕੀਮਤ ਨਹੀਂ ਇਸ ਪਿਆਰ ਦੀ, ਮੈਨੂੰ ਤਾਂ ਪਤਾ ਹੈ। ਸੋ ਇਸ ਕਰਕੇ ਦਿਨ ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਆ, ਬਾਈ ਲੱਗੇ ਰਹੋ ਬਾਈ ਜੀ, ਤੁਹਾਡੇ ਨਾਲ ਆ, ਬਾਕੀ ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਉਹ ਤਾਂ ਕੁਝ ਵੀ ਬੋਲੀਏ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ। ਦੱਸੋ ਮੈਂ ਤੁਹਾਡਾ ਕੀ ਵਿਗਾੜਤਾ ਬਈ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਰਾਜਾ ਵੜਿੰਗ ਹੋ ਗਿਆ, ਦੂਜਾ ਬਾਜਵਾ ਹੋ ਗਿਆ, ਪਤਾ ਨਹੀਂ ਕਿ ਮੈਥੋਂ ਮੈਂ ਕੋਈ ਮੈਂ ਕੀ ਮਾੜਾ ਕਰਤਾ ਪੰਜਾਬ ਦਾ। ਨਾ ਜੀ, ਬਸ ਉਹਨਾਂ ਨੂੰ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਸੀ। ਹੁਣ ਉਹ ਜ਼ਮਾਨਾ ਲੰਘ ਗਿਆ ਜੀ, ਇਹਨਾਂ ਦੇ ਹੀ ਆਉਣਗੇ ਜਾਂ ਇਹੀ ਆਉਣਗੇ। ਹੁਣ ਤਾਂ ਲੋਕਾਂ ਦਾ ਰਾਜ ਹੈ, ਲੋਕਾਂ ਦੀ ਵਾਰੀ ਹੈ।